ਬਹੁਤ ਬਹੁਤ ਧੰਨਵਾਦ ਜੀ ਤੁਹਾਡਾ মিডিਆ ਦਾ ਸਾਰਿਆਂ ਦਾ ਅੱਜ ਮੇਰੇ ਪਰਿਵਾਰ ਵਾਸਤੇ ਉਸ਼ਰੂਬਨੀ ਅਕਾਲੀ ਦਲ ਵਾਸਤੇ ਬੜੀ ਇਹ ਖੁਸ਼ੀ ਦਾ ਦਿਨ ਹੈ ਕਿ ਸਾਡੇ ਬੜੇ ਪਿਆਰੇ ਔਰ ਬੜੇ ਹੀ ਨਫੀਸ ਇਨਸਾਨ ਮੈਂ ਕਹਿੰਨਾ ਜਿਨ੍ਹਾਂ 'ਚ ਇਨਸਾਨੀਅਤ ਘਟ-ਘਟ ਕੇ ਭਰੀ ਭਰੀ ਹੈ ਐਡਵੋਕੇਟ ਰਕੇਸ਼ ਪ੍ਰਾਸ਼ਰ ਸਾਹਿਬ ਜਿਹੜੇ ਕੁਝ ਕਾਰਨਾ ਕਰਕੇ ਮੈਂ ਕਹੂੰਗਾ ਥੋੜਾ ਮਿਸਗਾਈਡ ਹੋ ਗਏ ਕੀ ਗੱਲ ਹੋਈ ਕਿ ਜਿਨ੍ਹਾਂ ਨੇ ਥੋੜੇ ਸਮੇਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਦਾ ਕਹਿ ਕੇ ਮੇਰੀ ਟੀਮ ਚੋਂ ਲਾਂਬੇ ਹੋਏ ਸਨ ਭਾਰਤੀ ਜਨਤਾ ਪਾਰਟੀ 'ਚ ਗਏ ਸਨ ਉਹਨਾਂ ਦੇ ਸੀਨੀਅਰ ਲੀਡਰ ਆ ਜਾਖੜ ਸਾਹਿਬ ਦੇ ਨਾਲ ਸ਼ਾਇਦ ਜੁਆਇਨਿੰਗ ਹੋਈ ਸੀ ਉਸ ਮੌਕੇ ਤੇ ਅੱਜ ਵਾਪਸੀ ਘਰ ਵਾਪਸੀ ਕਰ ਰਿਹਾ ਸੋ ਮੈਂ ਨਾਨੂ ਜਿੱਥੇ ਜੀ ਆਇਆਂ ਨੂੰ ਕਹਿਣਾ ਇਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਕਿਉਂਕਿ ਇਹ ਮੇਰੇ ਨਾਲ ਬੜੇ ਨੇੜੇ ਹੋ ਕੇ ਮੇਰੇ ਨਾਲ ਕੰਮ ਕੀਤਾ ਔਰ ਮੈਂ ਜਿਹੜੀ ਗੱਲ ਦੀ ਇਹਨਾਂ ਦੀ ਸ਼ਿਫਟ ਕਰਨਾ ਚਾਹੂੰਗਾ ਵੇਖੋ ਵਖਰੇਵੇਂ ਭਰਾਮਾਂ 'ਚ ਵੀ ਹੋ ਜਾਂਦੇ ਨੇ ਸਗੇ ਬਹੁਤ ਨੇੜ ਦੇ ਰਿਸ਼ਤਿਆਂ 'ਚ ਹੋ ਜਾਂਦੇ ਆ ਮਗਰ ਵੱਖ ਹੋ ਕੇ ਕੋਈ ਗੱਲ ਇਹਨਾਂ ਨੇ ਕੋਈ ਇਹੋ ਜਿਹੀ ਨਹੀਂ ਕੀਤੀ ਕਿ ਦੂਜੇ ਦੀ ਸ਼ਾਨ ਦੇ ਖਿਲਾਫ ਉਹ ਇੱਜ਼ਤ ਕਦਰ ਬਰਕਰਾਰ ਰੱਖੀ ਔਰ ਉਹੀ ਕਾਰਨ ਹੈ ਕਿ ਮੈਂ ਇਹਨਾਂ ਦੀ ਦਿਲੋਂ ਬੜੀ ਇੱਜ਼ਤ ਕਦਰ ਕਰਦਾ ਔਰ ਅੱਜ ਇਹਨਾਂ ਦੇ ਗ੍ਰਹਿ ਵਿਖੇ ਆ ਕੇ ਇਹਨਾਂ ਨੂੰ ਘਰ ਵਾਪਸੀ ਜੁਆਇਨਿੰਗ ਕਰਾ ਰਹੇ ਸੋ ਮੈਂ ਫਿਰ ਇਹਨਾਂ ਨੂੰ ਜੀਆ ਨੂੰ ਕਹਿਣਾ ਇਹਨਾਂ ਦਾ ਧੰਨਵਾਦ ਕਰਦਾ ਔਰ ਅੱਜ ਜੀ ਇਸ ਗੱਲ ਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ ਕਿ ਇੱਕ ਸਰਕਾਰ ਵੱਲੋਂ ਇੱਕ ਐਗਰੀਕਲਚਰ ਪਾਲਿਸੀ ਦਾ ਡਰਾਫਟ ਸਰਕੂਲੇਟ ਹੋਇਆ ਹੈ ਜਿਹੜਾ ਸੂਬੇ ਦੀ ਸਰਕਾਰ ਨੇ ਜਿਸ ਦਾ ਅੱਜ ਕਾਫੀ ਉਹਦੀ ਕਵਰੇਜ ਵੀ ਹੋਈ ਹੈ ਮੈਂ ਤਾਂ ਇਹ ਕਹਿ ਸਕਦਾ ਕਿ ਇਹ ਜਿਸ ਚੀਜ਼ ਦਾ ਮਾਨ ਸਾਹਿਬ ਨੂੰ ਬੜਾ ਸ਼ੌਕ ਰੱਖਦੇ ਆ ਅ ਨਵੀਂ ਸ਼ਰਾਬ ਪੁਰਾਣੀ ਬੋਤਲ ਚ ਇਸ ਪਾਲਿਸੀ 'ਚ ਕੁਝ ਇਹੋ ਜਿਹਾ ਨਹੀਂ ਆ ਜੀਦੇ ਨਾਲ ਕਿਸਾਨ ਖੁਦਕੁਸ਼ੀ ਰੁਕੂਗੀ ਇਸ ਪਾਲਿਸੀ 'ਚ ਇਹ じゃ ਕੁਛ ਨਹੀਂ ਹੈ ਜਿਹਦੇ ਨਾਲ ਡਾਈਵਰਸੀਫਿਕੇਸ਼ਨ ਨੂੰ ਵਾਅਦਾ ਮਿਲੂਗਾ ਇਸ ਪਾਲਿਸੀ 'ਚ ਇਹ じゃ ਕੁਛ ਨਹੀਂ ਹੈ ਜਿਹਦੇ ਨਾਲ ਜਿਹੜਾ ਗਰਾਊਂਡ ਵਾਟਰ ਹੈ ਜਿਹੜਾ ਬਹੁਤ ਥੱਲੇ ਜਾ ਰਿਹਾ ਹੈ ਕਈ ਬਲॉक्स 'ਚ ਪੈਡੀ ਕਲਟੀਵੇਸ਼ਨ ਕਰਨ ਤੋਂ ਰੋਕਿਆ ਗਿਆ ਉਹਦੇ 'ਚ ਕੋਈ ਤਬਦੀਲੀ ਆਊਗੀ ਇਹ ਗੱਲਾ ਉਹ ਨੇ ਜੇ ਤੁਸੀਂ ਪਿਛਲੀਆਂ 3-4 ਪਾਲਿਸੀ ਡਾਕੂਮੈਂਟਸ ਕੱਢੋ ਇਹ ਸਾਰਾ ਕੁਝ ਰੋਜ਼ ਜ਼ਿਕਰ ਹੋ ਰਿਹਾ ਅੱਜ 1 ਲੱਖ ਕਰੋੜ ਦੇ ਨੇੜੇ ਤੇੜੇ 90 ਹਜ਼ਾਰ ਕਰੋੜ ਦੇ ਨੇੜੇ ਤੇੜੇ ਕਿਸਾਨ ਕਰਜ਼ਾਈ ਆ ਇਹ ਫਿਗਰ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਆਈ ਸੀ ਔਰ ਉਸ ਵੇਲੇ ਵੀ ਬੜਾ ਜ਼ਿਕਰ ਕੀਤਾ ਗਿਆ ਸੀਗਾ ਜੀ ਅਸੀਂ ਫਾਰਮ ਲੋਨ ਵੇਵਰ ਕਰ ਰਹੇ ਆ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ਼ ਕਰ ਰਹੇ ਆ ਮਗਰ ਤੁਸੀਂ ਵੇਖਿਆ ਹੀ ਹੈ ਕੀ ਨਾ ਕਰ ਜੇ ਕਾਂਗਰਸ ਵੇਲੇ ਮਾਫ ਹੋਏ ਨਾ ਉਹ ਖੁਦਕੁਸ਼ੀ ਰੁਕੀ। ਔਰ ਅੱਜ ਵੀ ਉਹੀ ਚੀਜ਼ ਵੇਖਣ ਨੂੰ ਮਿਲੀ ਆ ਕਿ ਡਾਈਵਰਸੀਫਿਕੇਸ਼ਨ ਦੀ ਗੱਲ ਤਾਂ ਸਰਕਾਰ ਕਰ ਰਹੀ ਆ ਕੋਈ ਇੱਕ ਸਰਕਾਰ ਨਹੀਂ ਅਨੇਕਾ ਸਰਕਾਰਾਂ ਨੇ ਗੱਲ ਕੀਤੀ ਆ। ਮਗਰ ਡਾਈਵਰਸੀਫਿਕੇਸ਼ਨ ਹੋ ਕਿਉਂ ਨਹੀਂ ਰਹੀ? ਕਿਉਂਕਿ ਐਮਐਸਪੀ ਨਹੀਂ ਮਿਲਦਾ। ਮੌਜੂਦਾ ਭਗਵੰਤ ਮਾਨ ਸਰਕਾਰ ਨੇ ਮੱਕੀ ਤੇ ਤੇ ਹੋਰ ਕਈ ਢਾਲਾਂ ਤੇ ਐਮਐਸਪੀ ਐਲਾਨੀ ਸੀ ਕੀ ਉਹ ਐਮਐਸਪੀ ਮਿਲੀ ਨਹੀਂ ਮਿਲੀ ਇਹਦਾ ਰੌਲਾ ਵਿਧਾਨ ਸਭਾ ਚ ਵੀ ਪਿਆ ਇਸ ਲਈ ਅੱਜ ਵੀ ਸਿਰਫ ਤੇ ਸਿਰਫ ਇੱਕ ਸ਼ਰਾਰਤ ਕੀਤੀ ਗਈ ਹੈ ਕਿਸਾਨਾਂ ਨਾਲ ਇਸ ਐਗਰੀਕਲਚਰ ਪਾਲਿਸੀ ਚ ਕਿਸਾਨ ਖੁਦਕੁਸ਼ੀ ਜੱਗ ਕਿਸਾਨ ਨੂੰ ਕਰਜ਼ਾਈ ਜਿਹੜਾ ਹੋ ਗਿਆ ਉਹਦਾ ਕਰਜ਼ਾ ਕਿਵੇਂ ਘਟਾ ਸਕਦੇ ਹੋ ਉਹਦੇ ਬਾਰੇ ਕੁਝ ਨਹੀਂ ਹੈ ਕਹਿੰਦੇ ਜੀ ਆਲਟਰੀ ਕਲਚਰਲ ਜਾਓ ਹੋਰ ਡਾਈਵਰਸੀਫਿਕੇਸ਼ਨ ਕਰੋ ਕਿ ਸਰਕਾਰ ਐਮਐਸਪੀ ਐਲਾਨ ਰਹੀ ਆ ਉਹਨਾਂ ਤੇ ਆਨਸਰ ਇਜ਼ ਨੋ ਹੁਣ ਇਹ ਹੁਣੇ ਹੁਣੇ ਇਹਨਾਂ ਨੇ ਡੀਜ਼ਲ ਤੇ ਬੈਟ ਵਧਾਇਆ ਗਵਾਂਢੀ ਸੂਬਿਆਂ ਨਾਲੋਂ ਡੀਜ਼ਲ ਹੋਰ ਮਹਿੰਗਾ ਕੀਤਾ ਇਹ ਜਿਹੜੀ ਇਨਪੁਟ ਕਾਸਟ ਨੇ ਉਹਦੇ ਪ੍ਰਾਈਸਸ ਵਾਧਰੀਆਂ ਨੇ ਆਉਟਪੁਟ ਕਾਸਟ ਤੇ ਪ੍ਰਾਈਸ ਮਿਲ ਨਹੀਂ ਰਹੀ ਇਸ ਲਈ ਇੱਕ ਫੇਲਡ ਐਗਰੀਕਲਚਰ ਪਾਲਿਸੀ ਲਿਆਇਆ ਜੀ ਤੇ ਸਿੱਟੇ ਵੀ ਜ਼ੀਰੋ ਨਿਕਲਨੇ ਫੇਰ ਨਿਕਲਨੇ ਆ ਲੋਕਾਂ ਨੂੰ ਕਿਸਾਨਾਂ ਨੂੰ ਖੇਤ ਮਜ਼ਦੂਰਾਂ ਨੂੰ ਇਹਦੇ ਨਾਲ ਕੋਈ ਭਲਾ ਨਹੀਂ ਹੋਣਾ ਔਰ ਨਾ ਖੇਤ ਮਜ਼ਦੂਰਾਂ ਦੀ ਕਰਜ਼ਾ ਮਾਫੀ ਦੀ ਮੌਜੂਦਾ ਪਾਲਿਸੀ 'ਚ ਕੋਈ ਜ਼ਿਕਰ ਹੋਇਆ। ਤੁਹਾਡੇ ਕੋਈ ਸਵਾਲ ਜੀ? ਜੀ ਹਾਂ ਸਭ ਲਈ ਤੁਸੀਂ ਰਿਪੋਰਟ ਕੀਤਾ ਸੀ ਜੀ। ਹਾਂ ਜੀ। ਕੀ ਆਲਾ ਤੇ ਕੀ ਸੁਤਰ ਤੁਹਾਡੇ ਬਾਰੇ? ਕੀ ਸੁਤਰ ਕੀ ਬੋਲ ਰਿਹਾ ਤੁਹਾਡੇ? ਵੀ ਦੇਖੋ ਮੈਂ ਸਭ ਤੋਂ ਪਹਿਲਾਂ ਤਾਂ भगवंत मान साहब दी मैं ये चाहूंगा अरदास करंगा कि ओना दी सेहत तंदुरुस्त होवे सेहत जापता होवे और मैं कोई किसी मजाक ਦੇ ਰੂਪ ਚ ਯਕ ਨਹੀਂ ਕੀਤਾ ਸੀਗਾ ਇਹ ਬੜਾ ਸੀਰੀਅਸ ਇਸ਼ੂ ਹੈ ਚੀਫ ਮਿਨਿਸਟਰ ਸਾਹਿਬ ਨੂੰ اپੋਲੋ ਹਸਪੀਟਲ ਚ ਇਲਾਜ ਵਾਸਤੇ ਲੈ ਕੇ ਗਏ ਆ ਇਫੈਕਟ ਮੇਰਾ ਚਿੰਤਾ ਸਿਰਫ ਇਹਸ ਲਈ ਹੋਈ ਕਿ ਇਸ ਗੱਲ ਨੂੰ ਇੰਨਾ ਸੀਕ੍ਰੀਟ ਕਿਉਂ ਰੱਖਿਆ ਜਾ ਰਿਹਾ ਔਰ ਫੈਕਟ ਆਫ ਦਾ ਮੈਟਰ ਇਹਸ ਗੱਲ ਹੋਇਆ ਕਿ ਜੇ ਤਾਂ ਚੀਫ ਮਿਨਿਸਟਰ ਸਾਹਿਬ ਉਹਨਾਂ ਦੀ ਮੀਡੀਆ ਟੀਮ ਜਿਵੇਂ ਹਰ ਚੀਜ਼ ਨੂੰ ਬੜੇ ਮਿੰਟੋ ਸਕਿੰਟਾਂ ਨਾਲ ਸ਼ੇਅਰ ਕਰਦੇ ਆ ਕਿ ਉਹ 8 ਵਜੇ ਉੱਠੇ ਜੀ 8 ਵਜੇ ਬਾਥਰੂਮ ਗਏ ਜੀ 8 ਵਜੇ ਬਾਹਰ ਆ ਗਏ ਜੀ 8 ਵਜੇ ਰੋਟੀ ਖਾਧੀ ਜੀ 8 ਵਜੇ ਆਹ ਹੋਇਆ ਜੇ ਸਾਰਾ ਕੁਝ ਸ਼ੇਅਰ ਕਰਦੇ ਜਾਂਦੇ ਤੇ ਸ਼ਾਇਦ ਮੈਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਣੀ ਸੀ ਚੀਫ ਮਿਨਿਸਟਰ ਸਾਹਿਬ ਦਾ ਇੱਕ ਦਿਨ ਦਾ ਪਹਿਲਾ ਜਿਹੜਾ ਨਿਊਜ਼ 18 ਚੈਨਲ ਹੈ ਜਿਹੜਾ ਕਾਫੀ ਚਿੰਤਿਤ ਰਹਿੰਦਾ ਮੁੱਖ ਮੰਤਰੀ ਸਾਹਿਬ ਬਾਰੇ ਔਰ ਮੁੱਖ ਮੰਤਰੀ ਸਾਹਿਬ ਦੀ ਹਰ ਮੂਵਮੈਂਟ ਨੂੰ ਬੜੀ ਬਰੀਕੀ ਨਾਲ ਵਿਖਾਉਂਦਾ ਪਤਾ ਨਹੀਂ ਕੱਲ ਦੁਪਹਿਰ ਤੱਕ ਕੀ ਸੱਪ ਸੰਘਿਆ ਦਾਸੀ ਨਹੀਂ ਰਿਹਾ ਕੁਝ ਉਹਨਾਂ ਬਾਰੇ ਔਰ ਮੈਨੂੰ ਤਾਂ ਚਿੰਤਾ ਹੋਈ ਕਿ ਇਹ ਵਾਇਜ਼ ਦੀ ਸਟੌਪ ਸੀਕ੍ਰੀਟ Chief Minister ਸਾਹਿਬ ਨੇ ਇੱਕ ਦਿਨ ਪਹਿਲਾਂ ਜੋ ਪੰਜਾਬ 'ਚ ਹੈਲਥ ਦੇ ਹਾਲਾਤ ਨੇ ਔਰ ਜੋ ਪੰਜਾਬ 'ਚ ਐਜੂਕੇਸ਼ਨ ਦੇ ਹਾਲਾਤ ਨੇ ਉਹਦੇ ਬਾਰੇ ਮੇਰੇ ਤੋਂ ਬਿਹਤਰ ਉਹਨਾਂ ਨੇ ਉਸ ਨੂੰ ਡਿਸਕ੍ਰਾਈਬ ਕੀਤਾ ਔਰ ਇਹ ਗੱਲ ਆਪ ਮੰਨੀ ਹੈ ਕਿ ਸਰਕਾਰੀ ਸਕੂਲ 'ਚ ਕੋਈ ਜਾ ਕੇ ਰਾਜੀ ਨਹੀਂ ਜੇ ਜਾਂਦਾ ਤੇ ਉਹ ਇਹ ਸੋਚ ਨਾਲ ਜਾਂਦਾ ਕਿ ਭਾਈ ਛੁੱਟੀ ਕਿਵੇਂ ਮਾਰਨੀ ਆ ਕਿਉਂਕਿ ਉਹਨੂੰ ਲੱਗਦਾ ਕਿ ਸ਼ਾਇਦ ਉੱਥੇ ਪੜ੍ਹਾਈ ਨਹੀਂ ਹੋ ਰਹੀ ਕਿ ਉਹਨੇ ਜਿਸ ਤਰੀਕੇ ਨਾਲ ਚੀਫ ਮਿਨਿਸਟਰ ਸਾਹਿਬ ਨੇ ਸਰਕਾਰੀ ਸਕੂਲਾਂ ਨੂੰ ਪੇਸ਼ ਕੀਤਾ ਪਹਿਲਾਂ ਤਾਂ ਮੈਂ ਇਹਦਾ ਇਹਨੂੰ ਸਮਝਦਾ ਆਈ ਕੰਡੈਮ ਇਟ ਔਰ ਮੈਂ ਇਹਨੂੰ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ ਜਿਹੜੀ ਆਪਦੀ ਹੱਕੀ ਮੰਗਾਂ ਲਈ ਲੜਾਈ ਲੜਦੇ ਉਹਨਾਂ ਦਾ ਅਪਮਾਨ ਸਮਝਦਾ ਆਂ ਔਰ ਮੈਂ ਆਪੇ ਕਹਿਣਾ ਕਿ ਹਾਂ ਠੀਕ ਹੈ ਅਸੀਂ ਇਹ ਗੱਲ ਬਾਰ-ਬਾਰ ਫਲੈਗ ਕਰ ਰਹੇ ਆ ਕਿ ਜੋ ਐਜੂਕੇਸ਼ਨ 인ਫਰਾਸਟਰਕਚਰ ਦੇਣਾ ਚਾਹੀਦਾ ਸਾਡੇ ਅ ਅਧਿਆਪਕ ਸਹਿਬਾਨਾਂ ਨੂੰ ਉਹ ਨਹੀਂ ਮਿਲ ਰਿਹਾ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਔਰ ਇਹੀ ਕਾਰਨ ਹੈ ਕਿ ਉਸ ਅਸਲੀਅਤ ਨੂੰ ਮੁੱਖ ਮੰਤਰੀ ਸਾਹਿਬ ਆਪ ਬਿਆਨ ਕਰ ਰਹੇ ਆ ਕਿ ਜੀ ਪਹਿਲਾਂ ਅਸੀਂ ਵੇਖਦੇ ਆ ਕਿ ਸਕੂਲ ਕਿਵੇਂ ਨਹੀਂ ਜਾਣਾ ਨਹੀਂ ਤਾਂ ਸਕੂਲ ਤੱਕ ਅ ਇੱਕ ਐਡਾ ਵੱਡਾ ਮੰਦਰ ਕੇਂਦਰ ਮੰਨਿਆ ਜਾਂਦਾ ਹੈ ਨੌਲੇਜ ਦਾ ਕਿ ਹਰ ਬੱਚਾ ਉੱਥੇ ਜਾ ਕੇ ਰਾਜੀ ਹੈ ਕਿਉਂਕਿ ਨੌਲੇਜ ਤੋਂ ਵੱਡਾ ਵੈਪਨ ਜਾਂ ਵੱਡੀ ਤਾਕਤ ਕੋਈ ਨਹੀਂ ਔਰ ਜੇ ਕੋਈ ਬੱਚਾ ਸਕੂਲ ਨਹੀਂ ਜਾਂਦਾ ਚਾਰਿਆ ਇਹ ਫੇਲਿਅਰ ਕੀ ਦਾ ਹੁਜੂਦ ਦਾ ਸਰਕਾਰ ਦਾ ਰਾਈਟ ਟੂ ਐਜੂਕੇਸ਼ਨ ਪਾਲਿਸੀ ਥੱਲੇ ਕਿੱਥੇ-ਕਿੱਥੇ ਲੋਕ ਸਰਕਾਰੀ ਸਕੂਲਾਂ 'ਚ ਪੜ ਕੇ ਔਰ ਵੱਡੀ ਗੱਲ ਮੈਂ ਸਮਝਦਾ ਕਿ ਇੱਕ ਵੱਡੀ ਗਿਣਤੀ ਆ ਲੱਖਾਂ ਲੋਕ ਬੱਚੇ ਸਰਕਾਰੀ ਸਕੂਲ ਚ ਪੜਦੇ ਆ ਚੀਫ ਮਿਨਿਸਟਰ ਸਾਹਿਬ ਦਾ ਜਿਹੜਾ ਲਹਾਜਾ ਸੀ ਸਰਕਾਰੀ ਸਕੂਲਾਂ ਨੂੰ ਡਿਸਕ੍ਰਾਈਬ ਕਰਨ ਦਾ ਕੀ ਇਹਦੇ ਨਾਲ ਇਨਰੋਲਮੈਂਟ ਵਧੂਗੀ ਕੀ ਘਟੂਗੀ ਕੀ ਇਹਦੇ ਨਾਲ ਅਧਿਆਪਕ ਸਹਿਬਾਨ ਜਾਂ ਸਕੂਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਡੀ ਮੋਰਲਾਈਜ਼ ਹੋਊਗਾ ਕਿ ਉਹਨਾਂ ਦਾ ਮੋਰਲ ਵਧੂਗਾ ਇਹ ਬਹੁਤ ਸੀਰੀਅਸ ਸਵਾਲ ਨੇ ਔਰ ਫਿਰ ਕਹਿੰਦੇ ਜਦ ਅਸੀਂ ਸਕੂਲ ਚਲੇ ਜਾਂਦੇ ਆ ਫਿਰ ਅਸੀਂ ਇਹ ਵੇਖਦੇ ਆ ਕਿ ਕੰਦ ਟੱਪ ਕੇ ਕਿਵੇਂ ਭੱਜਣਾ ਹੁੰਦਾ ਤੇ ਦੋ ਚਾਰ ਹੋਰ ਨਿਆਣੇ ਕਿਵੇਂ ਇਹ ਚ ਕੰਮ ਚ ਜੋੜਨੇ ਪੈਂਦੇ ਆ ਮੈਂ ਤਾਂ ਹੈਰਾਨ ਹੋ ਗਿਆ ਕਿ ਆਪ ਵੀ ਇਹੀ ਜੀ ਗੱਲ ਦੱਸ ਕੇ ਹੱਸਦੇ ਸਨ ਤੇ ਪੁੱਛਣ ਵਾਲਾ ਵੀ ਹੈਰਾਨ ਪਰੇਚਾਨ ਔਰ ਅੱਗੇ ਉਹਨੇ ਕਿਹਾ ਕਿਹਾ ਹਮਤੋਂ ਡੁੱਬੇਗੇ ਤੇਰੇ ਕੋ ਵੀ ਲੈ ਡੁੱਬੇਗੇ ਸ਼ਨਮ ਉਹ ਕਹੀ ਜੀਆਂ ਗੱਲਾਂ ਕਾਹ ਕਰਦਾ ਸੀ ਤੇ ਮੈਂ ਉਹ ਤੋਂ ਹੀ ਹਿਸਾਬ ਲਾ ਲਿਆ ਤੇ ਡੁੱਬਦਾ ਪੰਜਾਬ ਵੀ ਰਿਹਾ ਲੋਨ ਆਰਡਰ ਦੇ ਹਾਲਾਤ ਵੇਖ ਲਓ ਹਰ ਚੀਜ਼ ਦੇ ਰਾਤ ਵੇਖ ਲਓ ਮਗਰ ਇੱਕ ਤਾਂ ਉਹਨਾਂ ਨੇ ਆਪ ਦੀ ਐਜੂਕੇਸ਼ਨ ਦੀ ਪੋਲ ਖੋਲੀ ਜਿਹੜੀ ਗੱਲ ਆਪੋਜੀਸ਼ਨ ਕਰਦੀ ਸੀ ਉਹਤੇ ਮੋਹਰ ਲਾਈ ਜਿਹੜੀ ਗੱਲ ਦਾ ਰੌਲਾ ਅਧਿਆਪਕ ਸਹਿਬਾਨ ਪਾਉਂਦੇ ਉਸ ਗੱਲ ਤੇ ਮੋਹਰ ਲਾਈ ਦੂਜੀ ਗੱਲ ਦੇਖੋ ਕੱਲ ਜਦ ਉਹਨਾਂ ਦੀ ਸਿਹਤ ਇਹ ਤਾਂ ਮਗਰਲਾ ਮੇਰਾ ਵੀ ਚਰਚਾ ਦਾ ਵਿਸ਼ਾ ਬਣ ਰਿਹਾ ਕਿ ਸਿਹਤ ਵਿਗੜੀ ਐ ਵਿਗੜੀ ਕਿਉਂ ਵਿਗੜਨ ਦਾ ਕਾਰਨ ਬੜਾ ਸਿੰਪਲ ਐ ਕਿ ਜੇ ਵੱਧ ਤੋਂ ਹੱਦ ਤੋਂ ਵੱਧ ਤੁਸੀਂ ਪੈਕਟਾ ਇੱਕ ਲਾ ਲਓ ਨਾ ਤੇ ਉੱਤੇ ਥੱਲੇ ਬੋਤਲ ਦੇ ਥੱਲੇ ਲਿਖਿਆ ਹੁੰਦਾ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ ਜਿੰਜੂਰੀਅਸ ਟੂ ਵੈਲ ਹੁਣ ਤੋਂ ਹੀ ਹਟੋ ਨਾ ਟਲੋ ਨਾ ਮਤਲਬ ਇੱਕ ਦਿਨ ਪਹਿਲਾਂ ਦੀ ਨਿਊਜ਼ 18 ਤੇ ਜੀ ਵੀ ਸਰੂਰ ਚ ਵੇਖੀ ਸਾਰਿਆਂ ਨੇ ਇੰਟਰਵਿਊ ਉਹ ਝੜੀ ਲੱਗੀ ਸੀ ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀੋਂ ਜਹਾਜ਼ ਤੇ ਕਿੰਨਾ ਦਾ OSD ਨਾਲ ਸੀ ਸੁਖਬੀਰ ਮੈਂ ਤੁਹਾਨੂੰ ਇਹ ਨਾ ਦੱਸ ਰਿਆਂ ਉਹਨੂੰ ਵੀ ਪੈਗ ਲਵਾਏ ਕਹਿੰਦੇ ਆਪ ਵੀ ਜਹਾਜ਼ ਤੇ ਪੈਗ ਲਾਏ ਪਹਿਲਾ ਮੁੱਖ ਮੰਤਰੀ ਆ ਵੈਸੇ ਹੈ ਬਦਲਾ ਵੀ ਇਹ ਏਡਾ ਮਤਲਬ ਭੁੱਕ ਖਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ ਚ ਲਾਉਣੇ ਸ਼ੁਰੂ ਕਰਦੇ ਨੇ ਸੀਐਮ ਦਾ ਕਾਫਲਾ ਜਾ ਰਿਹਾ ਹੁੰਦਾ ਤੇ ਗੱਡੀਆਂ ਹੌਲੀ ਹੋ ਜਾਂਦੀ ਆ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ ਚਲੋ ਹਰੇਕ ਦੀ ਆਪਣੀ ਆਦਤ ਹੈ ਕੀ ਕਰ ਸਕਦੇ ਨੇ ਮਗਰ ਕੱਲ ਹੋਇਆ ਕੀ ਆ ਕਿ ਕੱਲ ਪੈਗ ਜਾਹ ਚ ਲੱਗੇ ਜਿਹ ਚ ਇਸ ਨੋਟ ਅਲਾਉਡ ਇੱਕ ਇਲੈਗਲ ਕੰਮ ਹੋਇਆ ਫਿਰ ਇਹ ਉੱਤਰ ਦੇ ਸਾਰ ਗੱਡੀ ਤੇ ਜਹਾਜ ਦੇ ਵਿੱਚ ਜਿਹੜੇ ਟਾਰਮੈਕ ਕੰਨੇ ਆ ਜਿਹਨੂੰ ਅਸੀਂ ਜਿੱਥੇ ਜਹਾਜ ਖਲੋਂਦਾ ਉਥੇ ਡਿੱਗੇ ਨੇ ਔਰ ਫਟਾਫਟ ਸੀਐਮ ਸਿਕਿਉਰਿਟੀ ਨੇ ਇਹਨਾਂ ਨੂੰ ਠਾ ਕੇ ਗੱਡੀ 'ਚ ਬਿਠਾ ਲਿਆ ਫਿਰ ਇਹਨਾਂ ਨੂੰ ਲੈ ਕੇ ਘਰੇ ਗਏ ਉਥੇ ਜੋ ਮੇਰੇ ਕੋਲ ਖਬਰ ਆਈ ਹੈ ਕਿ ਬਲੱਡ ਪ੍ਰੈਸ਼ਰ ਵੀ ਨਹੀਂ ਠੀਕ ਸੀ ਕੋਈ ਕਹਿੰਦਾ ਗਲੂਕੋਸ ਲੱਗਿਆ ਨਹੀਂ ਹੋਇਆ ਮਗਰ ਆਬਵੀਅਸਲੀ ਰਗੜੇ ਰਗੜੇ ਲੱਗੇ ਸੀ ਤੇ ਇੱਕ ਦਮ ਜੇ ਮੈਟਰ ਸੀਰੀਅਸ ਨਹੀਂ ਸੀ ਤੇ ਇੱਥੇ ਆਮ ਆਦਮੀ ਕਲੀਨਿਕ ਚ ਇਲਾਜ ਹੋ ਜਾਂਦਾ ਜਿਹਦਾ ਇੰਨਾ ਜ਼ਿਕਰ ਕਰਦੇ ਪਤਾ ਨਹੀਂ ਕਿੰਨੇ ਖੋਲਿਆ 700 ਕਹਿੰਦੇ ਕਰੋੜਾਂ ਦਾ ਇਲਾਜ ਕੀਤਾ ਬਲਬੀਰ ਸਿੰਘ ਹੋਰੀ ਤੁਹਾਡੇ ਇੱਥੋਂ ਪਟਿਆਲੇ ਦੇ ਵਜੀਰ ਆ ਰੋਜ਼ ਹੀ ਦੱਸਦੇ ਆ ਤੇ ਫੋਨ ਕਰ ਦਿੰਦੇ ਆਮ ਆਦਮੀ ਕਲੀਨਿਕ ਆਲਾ ਇਲਾਜ ਕਰਦਾ ਮਗਰ ਬਿਮਾਰੀ ਐਡੀ ਗੰਭੀਰ ਸੀ ਇਹ ਡਾਕਟਰ ਨੇ ਤਾਂ ਬਾਹਰ ਆ ਕੇ ਦੱਸ ਦੇਣਾ ਸੀਗਾ ਕਿ ਸੀਐਮ ਸਾਹਿਬ ਨੂੰ ਹੋਇਆ ਜਿਆਦਾ ਕੁਝ ਨਹੀਂ ਵੱਧ ਖਾਦੀ ਪੀਤੀ ਤੇ ਡਿੱਗ ਗਏ। ਉਹਦਾ ਰੌਲਾ ਪੈ ਜਾਣਾ ਸੀ। ਤੇ ਆਪ ਹੀ ਹੈਲਥ ਪ੍ਰਣਾਲੀ ਦਾ ਵੀ ਪੋਲ ਖੋਲਤੀ ਕਿ ਉਹਨਾਂ ਨੂੰ ਨਾਲ ਦੀ ਨਾਲ ਵਾਪਸ ਚਾਰਟਰ ਜਾਹ ਤੇ ਤੁਸੀਂ ਵੇਖੋ ਪੰਜਾਬ ਦਾ ਪੈਸਾ ਕਾਦੇ ਲਈ ਖਰਚ ਹੋ ਰਿਹਾ ਹੈ। ਲੋਕਾਂ ਨੂੰ ਤਨਖਾਹ ਨਹੀਂ ਮਿਲ ਰਹੀ ਸਮੇਂ ਨਾਲ। ਤਨਖਾਹਾਂ ਲੇਟ ਨੇ। ਪੁਰਾਣੀ ਪੈਨਸ਼ਨ ਭਰ ਨਹੀਂ ਹੋ ਰਹੀ। ਟੀਏ ਡੀਏ ਨਹੀਂ ਮਿਲ ਰਿਹਾ। ਲੋਕਾਂ ਤੇ ਬੋਝ ਪਾਇਆ ਜਾ ਰਿਹਾ ਤੇ ਸੀਐਮ ਸਾਹਿਬ ਚਾਰਟਰ 'ਚ ਆਉਂਦੇ ਆ ਤੇ ਫਿਰ ਚਾਰਟਰ 'ਚ ਉਹਨਾਂ ਨੂੰ 2 ਘੰਟਿਆਂ ਬਾਅਦ ਵਾਪਸ ਲੈ ਕੇ ਜਾਂਦੇ ਔਰ ਫਿਰ ਉਹਨਾਂ ਨੂੰ ਦਿੱਲੀ ਲੈ ਕੇ ਗਏ ਆ ਔਰ ਦਿੱਲੀ ਅੱਜ ਉਹ ਅਪੋਲੋ ਹਸਪਤਾਲ 'ਚ ਉਹਨਾਂ ਦਾ ਅਲਾਜ ਚੱਲ ਰਿਹਾ ਆ ਤੋਂ ਨੂੰ ਆ ਕੇ ਕਹਿਣਗੇ ਕਿ ਸਾਡਾ ਪੂਰਾ ਬਾਡੀ ਦਾ ਸਕੈਨ ਹੋਇਆ ਪਤਾ ਨਹੀਂ ਇੱਕਦਮ ਚੱਕਰ ਆਏ ਮਗਰ ਤੁਸੀਂ ਕਿਸੇ ਨੂੰ ਪੀ ਲਓ ਜਿਹੜਾ ਵੱਧ ਪੈਗ ਲਾਉਂਦਾ ਉਹਨੂੰ ਵੀ ਚੱਕਰ ਇੱਕਦਮ ਹੀ ਆਉਂਦੇ ਆ ਪਰ ਤੁਸੀਂ ਮੁੱਖ ਮੰਤਰੀ ਦਫਤਰ ਜਿਹੜਾ ਇਹ ਖਬਰ ਨੂੰ ਖੰਡਨ ਕਰ ਰਿਹਾ ਹੈਗਾ ਜੀ ਕਿ ਇਹ ਅਫਵਾਹ ਫਲਾਈ ਜਾ ਰਹੀ ਹੈ ਮੁੱਖ ਮੰਤਰੀ ਜੀ ਸ਼ਵੀਰ ਉੱਠਾ ਲਾਉਂਦੇ ਕੁਝ ਉਹ ਮੁੱਖ ਮੰਤਰੀ ਜੀ ਟਾ ਛਵੀ ਹੋਵੇ ਟਾ ਲੱਗੇ ਜਰਮਨੀ ਦੇ ਜਹਾਜ਼ ਤੋਂ ਡਿੱਗੇ ਸਨ ਕਿ ਨਹੀਂ ਡਿੱਗੇ ਸਨ ਦੱਸ ਐਵੇਂ ਇੱਕ ਮਜ਼ਾਕ ਬਣਾਇਆ ਫੇਰ ਉਹ ਜਿਹੜਾ ਇੱਕ ਥੋੜੇ ਪੱਤਰਕਾਰਾਂ ਦੇ ਸੰਮੇਲਨ ਤੇ ਗਏ ਸੀ ਚੰਡੀਗੜ੍ਹ ਪ੍ਰੈਸ ਕਲੱਬ ਤੇ ਗੱਡੀ ਤੇ ਬੁੜਕ ਕੇ ਛਾਲ ਮਾਰੀ ਸੀ ਕਿ ਨਹੀਂ ਮਾਰੀ ਸੀ ਮਗਰ ਉਹ ਵਿਸ਼ਾਲ ਅੰਗਰੇਜ਼ ਚਰਕੇ ਨਾਲ ਹੀ ਸਨ ਹੋਰ ਵੀ ਸੀ ਕਹੀ ਮੈਂ ਤਾਂ ਪੱਤਰਕਾਰ ਵੀ ਦਾ ਤੂ ਜਦੋਂ ਮਗਰ ਮਗਰ ਲਈ ਗੱਡੀ ਤੇ ਪਿੱਛੋਂ ਪਾਸਿਓਂ ਕੱਢਿਆ ਤੇ ਉਦੋਂ ਨਾ ਢਾਹ ਲੱਗੀ ਜਰਮਨੀ ਦੇ ਤੇ ਜਹਾਜ਼ ਤੇ ਨਹੀਂ ਚੜਨ ਦਿੱਤਾ ਉਦੋਂ ਨਾ ਢਾਹ ਲੱਗੀ ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਾਜ਼ਰੀ ਤੇ ਚਲੇ ਗਏ ਸ਼ਰਾਬ ਪੀ ਕੇ ਉਹ ਲੋਕਾਂ ਨੇ ਦੌੜਾ ਲਵਾਈਆਂ ਉਦੋਂ ਨਾ ਢਾਹ ਲੱਗੀ ਹੁਣ ਅਸੀਂ ਜੇ ਚਿੰਤਾ ਪ੍ਰਗਟ ਕਰ ਰਹੇ ਆ ਦੇਖੋ ਮੈਂ ਬਾਰ ਬਾਰ ਕਹਿੰਨਾ ਮਜ਼ਾਕ ਦਾ ਵਿਸ਼ਾ ਨਹੀਂ ਆਈ ਵਿਸ਼ਮ ਵਿਲ ਆਈ ਵਿਸ਼ਮ ਗੁੱਡ ਰਿਕਵਰੀ ਉਹਨੇ ਕਾ ਨਿਆਣਾ ਬਟ ਐਟ ਦ ਸੇਮ ਟਾਈਮ ਪੰਜਾਬ ਤੇ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਹੋ ਗਿਆ ਕਿ ਚੀਫ ਮਨਿਸਟਰ ਨੂੰ ਇਹ ਅਧਿਕਾਰ ਹੈ ਕਿ ਉਹ ਪ੍ਰਾਈਵੇਟ ਜਹਾਜ਼ਾਂ 'ਚ ਪਹਿਲੀ ਗੱਲ ਸ਼ਰਾਬ ਜਿਹੜੀ ਪੀਣੀ ਮਨਾ ਜਹਾਜ਼ ਤੇ ਤੁਸੀਂ ਸ਼ਰਾਬ ਪੀਓ ਕਿਉਂ ਕਾਰਵਾਈ ਨਹੀਂ ਕੀਤੀ ਇਹਦੇ ਲਈ ਕਾਨੂੰਨ ਵੱਖਰੇ ਨੇ ਫਿਰ ਜੇ ਤੁਸੀਂ ਡਿੱਗ ਗਏ ਤੇ ਦੱਸ ਦੇਣਾ ਸੀਗਾ ਦੋ ਤਿੰਨ ਚੈਲੰਜ ਹੈਗੇ ਜਿਹੜੇ ਮਿੰਟ-ਮਿੰਟ ਦੀ ਤੁਹਾਡੀ ਖਬਰ ਚਲਾਉਂਦੇ ਆ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਕੋ ਰੋਜ਼ਾਨਾ ਸਪੋਕਸਮੈਨ ਉਹ ਵੀ ਬੜੀ ਕਿਲੀ ਨੱਪਦਾ ਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਆਇਆ ਹੋ ਗਿਆ ਉਹ ਗਿਆ ਉਹ ਵੀ ਚੁੱਪ ਕਰ ਜਾਂਦੇ ਦੱਸ ਤਾਂ ਦਿਓ ਭਾਈ ਫਿਰ ਤੁਸੀਂ ਗਏ ਇਲਾਜ ਵਾਸਤੇ ਦਿੱਲੀ ਲੈ ਗਏ ਹੋ ਤੁਹਾਨੂੰ ਫਿਰ ਉੱਥੇ ਚੈਨਲ ਵਾਲੇ ਪਹੁੰਚੇ ਉਹਨਾਂ ਨੂੰ ਕਿਹਾ ਕਿ ਪਿੱਛੇ ਹਟ ਜਾਓ ਤੁਸੀਂ ਕਿਸੇ ਨੇ ਖਬਰ ਨਹੀਂ ਲਾਣੀ ਮੈਂ ਹੁਣ ਚੈਨਲ ਦਾ ਨਾਮ ਲਵਾ ਜਿਨ੍ਹਾਂ ਦੇ ਮਾਲਕਾਂ ਨੂੰ ਫੋਨ ਗਿਆ ਮੈਨੂੰ ਆਪ ਉਹ ਵਿਚਾਰੇ ਦੱਸੀ ਜਾਂਦੇ ਯਾਰ ਸਾਨੂੰ ਬੜੇ ਦਬਕੇ ਬਾਜ ਰਹੇ ਮੈਂ ਫਿਰ ਕਿਉਂ ਡਰਦੇ ਕਿਉਂ ਡੇ ਡਰਦੇ ਤਾਂ ਨਹੀਂ ਇਸ਼ਤਿਹਾਰ ਬੰਦ ਹੋ ਜਾਂਦਾ ਮੈਂ ਤਾਂ ਜਮ੍ਹਾਂ ਸਹੀ ਗੱਲ ਕਰ ਰਿਹਾ ਐਕਚੁਅਲੀ ਮੈਨੂੰ ਇਹ ਗੱਲ ਤੇ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਸਿਹਤ ਜਾਪਤਾ ਹੋਵੇ ਮਗਰ ਪ੍ਰੋਬਲਮ ਜਿਹੜੀ ਆ ਨਾ ਉਹ ਹੈ ਵੱਧ ਖਾਣ ਪੀਣ ਦੀ ਉਹ ਤਾਂ ਭਾਈ ਇੱਥੇ ਉਹ ਲਾਉਣਾ ਪੈਣਾ ਉਹ ਮਾ ਫਲਰ ਮਾ ਫਲਰ ਮੂਤ ਹੈ ਨਹੀਂ ਤਾਂ ਕੰਮ ਹਟਣਾ ਨਹੀਂ ਤੇ ਪੰਜਾਬ ਤਾਂ ਕਦੇ ਲਈ ਖਰਚਾ ਕਰਾਈ ਜਾਂਦੇ ਉਹ ਜਿਹੇ ਪੁੱਠੇ ਸਿੱਦੇ ਕੰਮ ਦਾ ਔਰ ਨਾਲੇ ਇਹਦੇ ਨਾਲ ਹੀ ਐਜੂਕੇਸ਼ਨ ਦੀ ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪੋਲ ਖੋਲਤੀ ਸੀ ਮੁੱਖ ਮੰਤਰੀ ਸਾਹਿਬ ਨੇ ਵੈਸੇ ਤਾਂ ਹਰਜੋਤ ਪੈਂਚ ਨੇ ਵੀ ਖੋਲੀ ਆ ਕਿ 300 ਟੀਚਰ ਪ੍ਰਮੋਟ ਕੀਤਾ ਉਹਨਾਂ ਚੋਂ ਇੰਗਲਿਸ਼ ਜੇ ਪ੍ਰਮੋਟ ਕਰਦੇ ਇੰਗਲਿਸ਼ ਪੜਾਈ ਕਦੇ ਨਹੀਂ ਉਹਨਾਂ ਨੇ ਉਹਦਾ ਰੌਲਾ ਅੱਡ ਪੈਂਦਾ ਫਿਰਦਾ ਤੇ ਹੁਣ ਹੈਲਥ ਦੀ ਖੋਲਤੀ ਜੇ ਤੁਹਾਡਾ ਹੈਲਥ ਦਾ ਐਡਾ ਵਧੀਆ ਕੰਮ ਤੁਸੀਂ ਕੀਤਾ ਤੇ ਭਾਈ ਉੱਥੇ ਕਿਲੋਮੀਟਰ ਦੀ ਦੂਰੀ 'ਚ ਆਮ ਆਦਮੀ ਕਲੀਨਿਕ ਸੀ ਮੁੱਖ ਮੰਤਰੀ ਸਾਹਿਬ ਦਾ ਉੱਥੋਂ ਇਲਾਜ ਹੋ ਜਾਂਦਾ ਨਾਲੇ ਕੰਮ ਠੀਕ ਹੋ ਜਾਂਦਾ ਨਾਲੇ ਅਸੀਂ ਵੀ ਕਹਿੰਦੇ ਕਿ ਵਾਕੇ ਇਲਾਜ ਵਧੀਆ ਹੋ ਗਿਆ ਇਸ ਲਈ ਮੈਂ ਇਕਤਾ ਮੈਂ ਬਾਰ ਬਾਰ ਕਹਿੰਦਾ ਇਟਸ ਨਾਟ ਅ ਮੈਟਰ ਆਫ ਜੋਕ ਇਟ ਇਜ਼ ਅ ਮੈਟਰ ਆਫ ਕੰਸਰਨ ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ ਮਗਰ ਐਟ ਦ ਸੇਮ ਟਾਈਮ ਕਿ ਇਹ ਜੀ ਫਜ਼ੂਲ ਖਰਚੀ ਔਰ ਕਾਨੂੰਨ ਨੂੰ ਤੋੜਨਾ ਮੈਂ ਉਹਦੀ ਜ਼ਰੂਰ ਉਹ ਉਹਨੂੰ ਕੰਡੈਮ ਕਰਦਾ ਕਿਉਂਕਿ ਉੱਥੇ ਜਾ ਕੇ ਤੁਹਾਨੂੰ ਵੀ ਪਤਾ ਕੋਲੋ ਚ ਕਿਸੇ ਨੂੰ ਨੇੜੇ ਲੱਗਣਦੇ ਰੇ ਵੈਸੇ ਮੈਂ ਫੋਟੋ ਦੇ ਦੂੰਗਾ ਉਹ ਵੀ ਆਉਂਗਾ ਪਹਿਲਾਂ ਇਹ ਇਹ ਨਾ ਕਰੇ ਫਿਰ ਮੈਂ ਦਊ ਕੱਲ ਵੀ ਜਦੋਂ ਜਹਾਜ਼ ਚ ਵਾਪਸ ਗਏ ਆ ਸੁਣ ਲਓ ਮੇਰੀ ਗੱਲ ਇਹਨਾਂ ਨਾਲ 8 10 ਕ ਬੰਦੇ ਸੀ ਉਹਨਾਂ ਦਸਾਂ ਚ ਇੱਕ ਇਹਨਾਂ ਦੀ ਧਰਮ ਪਤਨੀ ਜੀ ਸਨ ਇੱਕ ਇਹਨਾਂ ਦਾ ਅ ਬੇਟੀ ਸਨ ਇੱਕ ਬਲਕਾਰ ਸੋਸੀ ਸਤਨਾਮ ਸੋਸੀ ਜੇ ਚਾਹਣਗੇ ਤਾਂ ਮੈਂ ਸਾਰਿਆਂ ਦੇ ਨਾਂ ਦੱਸ ਦੂੰ ਮੇਰੀ ਖਬਰ ਕੱਚੀ ਨਹੀਂ ਕਿਉਂਕਿ ਮੈਂ ਕੰਸਰਨਡ ਆ ਔਰ ਵਿਰੋਧੀ ਧਿਰ ਚ ਆ ਮੇਰਾ ਕੰਮ ਹੈ ਧਿਆਨ ਰੱਖਣਾ ਕੰਸਰਨ ਸਰ ਬਾਗਡੋਰ ਹੋਰ ਹੱਥ ਚ ਲੱਗਦਾ ਨਹੀਂ ਕਿ ਇਹ ਜਿਹੜੀ ਚੀਜ਼ ਹੈ ਪੰਜਾਬ ਦੀ ਕਹਿੰਦੇ ਚੱਕਰ ਹੀ ਉੱਥੋਂ ਪਿਆ ਤੇ ਦਿੱਲੀ ਦੇ ਸੀਐਮ ਨਾਲ ਵੀ ਰਿਲੇਟਡ ਹੈਗਾ ਇਸ ਚੀਜ਼ ਨੂੰ ਲੱਗਿਆ ਚੱਕਰ ਚੱਕਰ ਹੀ ਕਹਿੰਦੇ ਉੱਥੋਂ ਸ਼ੁਰੂ ਹੋਇਆ ਜੀ ਜਾਣਾ ਚਪਾਲ ਵਾਸਤੇ ਸੀ న్యూਸ 18 ਵਾਸਤੇ ਪਹਿਲਾਂ ਖਬਰ ਦੇ ਦਿੱਤੀ ਕਿ ਦਿੱਲੀ ਚ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ ਤੂੰ ਵੀ ਦੇ ਦੀ ਉਹ ਪਤਾ ਨਹੀਂ ਉਹਦਾ ਉਹਦੇ ਗੰਮਚੀ ਕੰਮ ਕਿੱਲੀ ਨਾਪਦੀ ਕਿ ਉਹ ਕਿੱਲੀ ਵੱਧ ਨੱਪੀ ਜਾਂਦੀ ਤੁਹਾਨੂੰ ਪਤਾ ਹੈ ਜਦੋਂ ਜਿਹੜਾ ਨਪਦਾ ਉਹਨੂੰ ਪਤਾ ਕਿ ਫਿਰ ਅੰਦਾਜ਼ਾ ਨਹੀਂ ਤਾਂ ਲੈਂਦਾ ਗੰਮਚੀ ਦੱਬੀ ਆਏ ਕਿੱਲੀ ਪਹਿਲਾਂ ਉਧਰ ਦੱਬਤੀ ਚਪਾਲ ਚਲੇ ਗਏ ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ ਹੋਰ ਤਾਂ ਮਸਲਾ ਕੋਈ ਨਹੀਂ ਬਟ ਖਬਰ ਇਹ ਹੈ ਕਿ सीएम साहब ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ ਸਾਡਾ ਤਾਂ ਨੁਕਸਾਨ ਹੋਣਾ ਜੀ ਪੰਜਾਬ ਦਾ ਇੱਕ ਸਾਹੀ ਤੋਂ ਉਦੋਂ ਨਹੀਂ ਡਿੱਗ ਜਾਣਾ ਰੈਵਨਿਊ ਮੇਲਾ ਦਾ ਇੱਕ ਆੜੀ ਤਾਂ ਵਧੂ ਛਟਕੇ ਨਾਲ ਗਮ ਚ ਫਿਰ ਡਿੱਗ ਜੂ ਰੱਖੀ ਸਾਹਿਬ ਜਿਹੜੇ ਇਲਾਕੇ ਤੁਸੀਂ ਬੈਠੇ ਹੋ ਇੱਥੇ ਹੜ੍ਹਾਂ ਚ ਕਰੋੜਾਂ ਦਾ ਨੁਕਸਾਨ ਹੋਇਆ ਬਾਦ ਸਾਹਿਬ ਨੇ ਕਿਹਾ ਕਿ ਮੈਂ ਬੱਕਰੀ ਕੁੱਕੜੀ ਸਾਰਿਆਂ ਦਾ ਮੁਆਵਜ਼ਾ ਦਾਂਗਾ ਇਸ ਇਲਾਕੇ ਚ ਕਿਸੇ ਨੂੰ ਕੀ ਪਟਿਆਲੇ ਚ ਪੰਜਾਬ ਚ ਕਿਸੇ ਨੂੰ ਨਹੀਂ ਮਿਲਿਆ ਇੱਥੇ ਕਦੇ ਭਰਾਵਾ ਉਹ ਤਾਂ ਬਹੁਤ ਕੁਝ ਕਹਿੰਦਾ ਬੱਕਰੀ ਕੁੱਕੜੀ ਦਾ ਮੁਆਵਜ਼ਾ ਉਦੋਂ ਦਿੰਦਾ ਜਦੋਂ ਖਾਦੀ ਪੀਤੀ ਚ ਬੋਲਦਾ ਜੋ ਤੁਹਾਨੂੰ ਆ ਜਾਂਦੀ ਹੈ ਹੋਸ਼ ਪਰ ਨਾ ਉਹਨੂੰ ਚੇਤੇ ਆਉਂਦੀ ਹੈ ਬੱਕਰੀ ਨਾ ਆਉਂਦੀ ਹੈ ਕੂਕੜੀ ਨਾ ਹੁੰਦਾ ਕਿਸਾਨ ਮੈਂ ਬਾਤ ਸ਼ੁਰੂ ਹੀ ਗੱਲ ਐਗਰੀਕਲਚਰ ਪਾਲਿਸੀ ਤੋਂ ਕੀਤੀ ਹੈ ਪਟਿਆਲੇ ਦਾ ਸਾਥੂ ਜੀ ਸਾਹਿਬ ਇਹ ਚ ਬੈਰੀ ਇਹ ਇਹ ਬੜਾ ਦੇਖੋ ਮੈਂ ਇੱਕ ਗੱਲ 'ਚ ਇੱਜ਼ਤ ਕਰਦਾ ਕਿ ਇਹਨਾਂ ਦਾ ਐਮ.ਐਲ.ਏ. ਸਾਹਿਬ ਨੇ ਗੋਗੀ ਸਾਹਿਬ ਲੁਧਿਆਣੇ ਤੋਂ ਜਿਨ੍ਹਾਂ ਨੇ ਬੁੱਢਾ ਨਾਲੇ ਦਾ 32.5 ਸਾਲ ਹੋ ਗਏ ਜੀ ਨਹੀਂ ਪੱਥਰ ਰੱਖੇ ਨੂੰ ਉਹਨਾਂ ਨੇ ਆਪ ਜਾ ਕੇ ਨਹੀਂ ਪੱਥਰ ਭੰਨਣਾ ਸ਼ੁਰੂ ਕੀਤਾ ਕਟਿਆਲੇ ਦੀ ਵੀ ਉਹ ਤਸਵੀਰ ਆ ਮੈਂ ਤੁਹਾਨੂੰ ਕਹੀ ਨਹੀਂ ਪੱਥਰ ਇੱਥੇ ਭਗਵੰਤ ਸਿੰਘ ਸਾਹਿਬ ਦੇ ਦਿਖਾ ਦੂ ਜਿੱਥੇ ਇੱਕ ਦਿਵਾਨੀ ਦਾ ਕੇ ਕੰਮ ਨਹੀਂ ਹੋਇਆ ਅੱਜ ਪੰਜਾਬ ਦੀ ਸਾਰੀਆਂ ਲਿੰਕ ਰੋਡਾਂ ਟੁੱਟ ਗਈਆਂ ਨੇ ਬੁਰਾ ਹਾਲ ਕੀ ਰਿਪੇਅਰ ਹੋ ਰਹੀ ਹੈ ਆਨਸਰ ਇਜ਼ ਨੋ ਪੰਜਾਬ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਡੀਜ਼ਲ ਪੈਟਰੋਲ ਤੁਸੀਂ ਸਭ ਤੋਂ ਮਹਿੰਗਾ ਕਰਤਾ ਤੁਹਾਡੇ ਕੋਲ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਨੇ ਮਗਰ ਮੁੱਖ ਮੰਤਰੀ ਜਿਹੜਾ ਆਮ ਆਦਮੀ ਦੀ ਸਾਥ ਸੀਗਾ ਉਹ ਜਹਾਜ਼ ਤੇ ਜਾਂਦਾ ਜਾਜ ਤੇ ਆਉਂਦਾ ਔਰ ਜਾਜ ਦੀ ਦਰਬਾਰ ਤੋਂ ਰੱਜ ਕੇ ਕਰ ਰਿਹਾ ਜੇ ਜਹਾਜ਼ ਕੋ ਤੇ ਉਹ ਵੀ ਦੱਸ ਦਿਨਾ ਉਹਦੀ ਫੋਟੋ ਬਖਾਵਾਂ ਕਿਹੜਾ ਜਹਾਜ਼ ਸੀ ਤੁਸੀਂ ਫਿਰ ਮਹਿਸੂਸ ਕਰੋਗੇ ਕਿ ਯਾਰ ਮਜ਼ਾਕ ਬਣਿਆ ਪਿਆ ਇਹ ਮਝੂਠੇ ਸੋਵੇ ਕਿ ਦਿੱਲੀ ਦੇ ਵਿੱਚ ਹੁਣ ਸੀਐਮ ਚੇਂਜ ਕੀਤਾ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਨੈਤਿਕਤਾ ਹੁੰਦੀ ਹੈ ਵੀਰ ਬਾਦਲ ਅਸਤੀਫਾ ਦੇ ਕੇ ਸੀ ਇਹ ਕੱਲ ਤੱਕ ਤਾਂ ਸਾਹ ਪੇਸ਼ ਨਹੀਂ ਹੋਇਆ ਪਰ ਕੇਜਰੀਵਾਲ ਨੇ ਅਸਤੀਫਾ ਦਿੱਤਾ ਔਰ ਫੈਮਲੀ ਨੂੰ ਅੱਗੇ ਨਾ ਰੱਖ ਕੇ ਕਿਸੇ ਹੋਰ ਨੂੰ ਸੀਮ ਬਣਾਇਆ ਔਰ ਅੱਜ ਅਸ਼ਵੀ ਕਲੇਰ ਹਰਾਂ ਨੇ ਇਹ ਟਵੀਟ ਵੀ ਕੀਤਾ ਸੀ ਫੇਸਬੁਕ ਤੇ ਵੀ ਉਹਨਾਂ ਨੇ ਪਾਇਆ ਸੀ ਕਿ ਬਦਲਾਅ ਦੀ ਹਵਾ ਕੇਵਲ ਦਿੱਲੀ ਚ ਨਹੀਂ ਹੋਈ ਇਹ ਪੰਜਾਬ ਦੇ ਵਿੱਚ ਵੀ ਆ ਰਹੀ ਹੈ ਹੌਲੀ ਹੌਲੀ ਔਰ ਹੋ ਸਕਦਾ ਹੈ ਕਿ ਇੱਥੇ ਵੀ ਮੁੱਖ ਮੰਤਰੀ ਦੀ ਕੁਰਸੀ ਨੂੰ ਖਤਰਾ ਹੋਵੇ ਨਹੀਂ ਇਹ ਗੱਲ ਨਾ ਜੀ ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ ਇਹ ਪੰਗਾ ਹੀ ਇਥੋਂ ਪਿਆ ਅਸਲ ਗੁਨੇਗਾਰੀ ਕੇਜਰੀਵਾਲ ਸਾਹਿਬ ਨੇ ਉਹਨਾਂ ਨੇ ਜਦ ਭਗਵੰਤ ਮਾਨ ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇ ਤਾ ਤੈਨੂੰ ਵੀ ਦੇਣਾ ਪੈਣਾ ਉਹ ਕਹਿੰਦੇ ਉਸ ਤੋਂ ਬਾਅਦ ਜਿਹੜੀ 8 ਪੀਐਮ ਤੋਂ ਬਾਅਦ ਵਾਲੀ ਕਹਾਣੀ ਸੀ ਉਹ 2 ਪੀਐਮ 'ਤੇ ਸ਼ੁਰੂ ਹੋ ਗਈ ਉਹ ਕਹਿੰਦੇ ਕਿ ਸੁਖਬੀਰ ਔਰ ਮੁੜ ਕੇ ਕੰਮ ਨਹੀਂ ਰੁਕਿਆ ਉਹ ਕਹਿੰਦੇ ਸੁਖਬੀਰ ਹਰੀ ਨੇ ਅਸਤੀਫਾ ਦੇ ਕੇ ਜਾ ਸਕਦੇ ਸੀ ਤੇ ਹਾਲੇ ਚੁਗਬੀਰ ਜੀ ਦਾ ਫਿਕਰ ਨਾ ਕਰੋ ਹਾਲੇ ਪਾਸ ਸਰਕਾਰ ਦਾ ਫਿਕਰ ਕਰੋ ਜਿਹੜਾ ਜੱਪ ਪੱਗੇ ਨੂੰ ਫੜੇ ਹੋ ਤੁਸੀਂ ਇਹ ਜਿਹੜਾ ਜਹਾਜ਼ ਉੱਡਦਾ ਫਿਰਦਾ ਨਾ ਪ੍ਰਾਈਵੇਟ ਦਾ ਖਰਚਾ ਤੁਸੀਂ ਵੀ ਦਿਨੇ ਪੈਣ ਜੀ ਤੁਸੀਂ ਥੋੜਾ ਧਿਆਨ ਰੱਖੋ ਇਨ੍ਹਾਂ ਗੱਲਾਂ ਦਾ ਸਰ ਇੱਕ ਮਾਲੀ ਨੂੰ ਜਿਹੜਾ ਚੁੱਕਿਆ ਗਿਆ ਜੀ ਵੇਖੋ ਮੈਂ ਭਾਵੇਂ ਮਾਲੀ ਸਾਹਿਬ ਦੀ ਸਾਡੀ ਆਪਸ ਕੋਈ ਐਡੀ ਸੁਰਸਰ ਰਲਦੀ ਨਹੀਂ ਮਗਰ ਮਾਲੀ ਸਾਹਿਬ ਨਾਲ ਵੀ ਜੋ ਹੋਇਆ ਮੈਂ ਉਸ ਨੂੰ ਕੰਡੈਮ ਵੀ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹ ਐਮਰਜੈਂਸੀ ਜੋ ਇੰਦਰਾ ਗਾਂਧੀ ਨੇ ਲਾਈ ਸੀ ਉਹ ਐਮਰਜੈਂਸੀ ਵਾਲੇ ਹਾਲਾਤ ਹੋਣ ਨੇ ਉਸ ਬੰਦੇ ਨੂੰ ਇਹੀ ਨਹੀਂ ਪਤਾ ਕਿ ਮੇਰੇ ਤੇ ਪਰਚਾ ਕੀਆ ਉਹਨੂੰ ਮਿਸਲੀਡ ਕਰਕੇ ਥਾਣੇ ਲੈ ਕੇ ਗਏ ਫਿਰ ਉਹਨੂੰ ਅਰੈਸਟ ਕਰਤੀ ਆ ਉਹਦੀ ਗਲਤੀ ਸਿਰਫ ਇੰਨੀ ਆ ਕਿ ਉਹ ਬੜੀ ਹਿੰਮਤ ਨਾਲ ਆਪਦੀ ਗੱਲ ਭਗਵੰਤ ਮਾਨ ਦੇ ਖਿਲਾਫ ਰੱਖਦੇ ਜਿਹੜਾ ਵੀ ਭਗਵੰਤ ਮਾਨ ਦੇ ਖਿਲਾਫ ਗੱਲ ਕਰਦਾ ਉਹਤੇ ਕਾਰਵਾਈ ਤਾਂ ਨਿਸ਼ਚਿਤ ਹੀ ਆ ਹੁਣ ਮੈਂ ਜੇ ਆਪ ਦਾ ਕੰਸਰਨ ਵੀ ਦਿਖਾਇਆ ਤੁਹਾਨੂੰ ਕਿ ਭਾਈ ਇਹਨੂੰ ਇੰਨਾ ਪੈਗ ਨਹੀਂ ਲਾਉਣਾ ਚਾਹੀਦਾ ਤੇ ਮੇਰੇ ਤੇ ਵੀ ਕਾਰਵਾਈ ਹੋ ਸਕਦੀ ਮਗਰ ਅਸੀਂ ਠੀਠ ਠੀਠਾਂ ਚੋਂ ਆ ਸਾਨੂੰ ਨਹੀਂ ਕੋਈ ਫਰਕ ਮੈਂ ਜੋ ਗੱਲ ਕਹਿ ਰਿਹਾ ਸਹੀ ਕਹਿ ਰਿਹਾ ਔਰ ਆਊਟ ਆਫ ਕੰਸਰਨ ਕਹਿ ਰਿਹਾ ਕਿ ਸ਼ਾਇਦ ਹਟ ਜਾਣ ਮੇਰੇ ਕੰਸਰਨ ਰੇਜ਼ ਕੀਤੇ ਆ ਤੇ ਪੰਜਾਬ ਦਾ ਵੀ ਭਲਾ ਨਹੀਂ ਤਾਂ ਜੋ ਹਾਲਾਤ ਪੰਜਾਬ ਦੇ ਪੜੇ ਅੱਜ ਦੇਖੋ ਅੱਜ ਕੀ ਖਬਰ ਲੱਗੀ ਹੈ ਇੱਕ ਤਾਂ ਐਗਰੀਕਲਚਰ ਪਾਲਿਸੀ ਬਾਰੇ ਜਿਹੜਾ ਫੇਲ ਪਾਲਿਸੀ ਹੈ ਦੂਜੀ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਬਾਰੇ ਲੱਗੀ ਹੈ ਉਹਦੇ 'ਚ ਇਟਸ ਨਾਟ ਅ ਜੋਕ ਕਿ ਤੁਹਾਡਾ ਡੀਜੀਪੀ ਪੰਜਾਬ ਦਾ ਜਾ ਕੇ ਕਹਿ ਰਿਹਾ ਕਿ ਹਾਂ ਜਦੋਂ ਦਾ ਲਾਰੈਂਸ ਬਿਸ਼ਨੋਈ ਦਾ ਇਹ ਸਿੱਧੂ ਮੂਸੇ ਵਾਲੇ ਦਾ ਕੇਸ ਹੋਇਆ ਉਹਦਾ ਮਰਡਰ ਹੋਇਆ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਥੇ ਇੰਟਰਵਿਊ ਵੀ ਹੋਈ ਔਰ ਫਰੋਤੀਆਂ ਦੇ ਕੇਸ ਵੀ ਵਧੇ एक्सटॉर्शन टारगेट किलिंग बढ़िया ने इज दिस अ जोक कि बंदा थोड़ी जेल च होवे ते थोड़ी पुलिस जाके ऑनरेबल हाई कोर्ट च कह रही है कि हां ਸਾਡੀ ਜੇਲਾ ਚ ਆਉਣ ਕਰਕੇ ਕੰਮ ਵੱਧ ਗਿਆ ਸਾਡੀ ਜੇਲਾ ਚ ਕੀ ਇਹ ਫੇਲਿਅਰ ਨਹੀਂ ਲਾਅ ਐਂਡ ਆਰਡਰ ਕੀਦਾ ਸਬਜੈਕਟ ਆ ਭਗਵੰਤ ਮਾਨ ਦਾ ਜੇਲ ਮਿਨਿਸਟਰ ਕੌਣ ਆ ਭਗਵੰਤ ਮਾਨ 43000 ਕੋਲਾਂ ਦੀ ਡਿਟੇਲ ਹਾਈ ਕੋਰਟ ਚ ਸਬਮਿਟ ਹੋਈ ਹੈ ਕਿ ਜੜੀਆਂ ਗਈਆਂ ਨੇ ਕੀ ਲਾਅ ਐਂਡ ਆਰਡਰ ਦੇ ਜੋ ਧਜੀਆਂ ਉਡਾਈਆਂ ਜਾ ਰਹੀਆਂ ਤੁਹਾਡੇ ਸਾਹਮਣੇ ਨੇ ਸੋ ਇਟ ਇਜ਼ ਅ ਮੈਟਰ ਆਫ ਸੀਰੀਅਸ ਕੰਸਰਨ ਜੋ ਕੁਝ ਹੋ ਰਿਹਾ ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਿਹੜੀ ਦਿੱਲੀ ਸ਼ਰਾਬ ਘਟਾਲਾ ਪਾਲਿਸੀ ਆ ਉਹੀ ਪਾਲਿਸੀ ਪੰਜਾਬ ਦੀ ਆ ਤੇ ਤੂੰ ਵੀ ਲੰਬੇ ਹੋ ਜਾ ਕਿ ਮੇਲਾ ਦਾ ਪਾਲਿਸੀ ਦਾ ਅਸਰ ਹੀ ਸ਼ਰਾਬ ਇੱਥੇ ਹੋ ਗਿਆ ਕਿ ਗੱਲ ਰੌਲਾ ਤਾਂ ਸੀ ਸ਼ਰਾਬ ਘਟਾਲੇ ਦਾ ਇਹ ਕੋ ਆਪ ਹੀ ਛੇ ਬਣਤੇ ਹੋ ਗਿਆ ਚਲੋ ਰੱਬ ਸਤਿ ਸਤਿ ਬਖਸ਼ੇ ਜੀ ਮੇਰੇ ਥੋੜੀ ਕੋਈ ਗੱਲ ਬਾਤ ਔਰ ਮੇਰੇ ਨਾਲ ਕਰਦਾ ਗੱਲ ਕਿਹਦੇ ਨਾਲ ਭਗਵੰਤ ਨਾ ਅੱਛਾ ਹੋਰ ਨੇੜੇ ਦੇ ਨਾਲ ਨਹੀਂ ਉਹਦੇ ਨਾਲ ਸ਼ਾਮ ਸ਼ਾਮ ਜੇ ਇਹਨੂੰ ਗੱਲ ਹੋਣੀ ਹਾਲੇ ਤਾਂ ਲੱਥਣ ਢੀ ਆ ਹਾਂ ਹਾਲੇ ਕਿਤੋਂ ਗੱਲ ਹੋ ਜਾਣੀ ਨਹੀਂ ਸੁੱਤਰ ਤੁਹਾਡੇ ਕਾਫੀ ਸ਼ਾਕ ਬਣੇ ਸੁੱਤਰ ਉਹ ਤੋਂ ਕੋਈ ਖਬਰ ਨਹੀਂ ਉੱਥੇ ਜੀ ਪੂਰਾ ਬਾਡੀ ਸਕੈਨ ਚੱਲ ਰਿਹਾ ਅੱਛਾ ਤੁਹਾਨੂੰ ਲੰਮੀ ਸਾਰੀ ਬੁਲੇਟਿਨ ਪੇਸ਼ ਕੀਤੀ ਜਾਊਗੀ ਸ਼ਾਮ ਨੂੰ ਕਿ ਜੀ ਇਹਨੂੰ ਐ ਨੁਕਸ ਪਿਆ ਇਹਦੇ ਐ ਪਿਆ ਬਾਡੀ ਸਕੈਨ ਕਰਾਉਣਾ ਪਿਆ ਕਿ ਕੀ ਚੱਕਰ ਚੱਲਿਆ ਮਗਰ ਐਡੀ ਸੀਕਰੇਸੀ ਦੀ ਲੋੜ ਨਹੀਂ ਸੀ ਤੁਹਾਨੂੰ ਕਹਿੰਦੇ ਇਲਾਜ ਇੱਥੋਂ ਕਰਾਓ ਆਮ ਆਦਮੀ ਕਲੀਨਿਕ ਤੋਂ ਕਰਾਓ ਤੇ ਇਹਦਾ ਪੋਲੋ ਤੋਂ ਕਿਉਂ ਕਰਾਓ ਪ੍ਰਾਈਵੇਟ ਹਸਪੀਟਲ 'ਚ ਕਿਉਂ ਲਿਜਾਓ ਮਤਲਬ ਆਪ ਹੀ ਪੋਲ ਖੋਲ ਰਹੇ ਕਾਰਨ ਬੜਾ ਸਿੰਪਲ ਸੀ ਇੱਥੇ ਕਹੇ ਨਾ ਕਹੇ ਡਾਕਟਰ ਨੇ ਤੁਹਾਡੇ ਵਰਗੇ ਪੱਤਰਕਾਰ ਵੀਰ ਨੂੰ ਕਹਾਣੀ ਦੱਸ ਦੇਣੀ ਸੀ ਕਿ ਰੌਲਾ ਕੋਈ ਨਹੀਂ ਵੱਧ ਖਾਦੀ ਪੀਤੀ ਗਈ ਇਹ ਗੱਲ ਲੁਕੋਣ ਲਈ ਉੱਥੇ ਲੈ ਕੇ ਗਏ ਸਰ ਸੀਐਮ ਸਾਹਿਬ ਦੇ ਵੱਲੋਂ ਨਾ 26 ਜੀਰੀ ਲਵਾ ਦਿੱਤੀ ਗਈ ਸੀ ਕਿਸਾਨਾਂ ਨੂੰ ਕਹਿ ਕੇ 26 ਜੀਰੀ ਹਾਂਜੀ ਹਾਂਜੀ ਜਿਹੜੇ ਸੈਲਰ ਮਾਲਕ ਨੇ ਜੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 100 26 ਜੀਰੀ ਲੈਣੀ ਰਹੀ ਹੈਗੀ ਤੇ ਕਿਸਾਨਾਂ ਦੀ ਫਸਲ ਸਿਰ ਤੇ ਹੈਗੀ మే دیکھتے ਹੋਗੇ ਕਿੰਨਾ ਕਿਉਂਕਿ ਕਿਸਾਨਾਂ ਨੂੰ ਅੱਗੇ ਕਾਫੀ ਪ੍ਰੋਬਲਮ ਆਉਣੀ ਹੈ ਤੇ ਸੈਲਰ ਮਾਲਕ ਮੰਨਣ ਤੋਂ ਇਨਕਾਰ ਕਰ ਰਹੇ ਕੋਈ ਥੋੜੀ ਪਾਰਟੀ ਦੇ ਵੱਲੋਂ ਇਸ ਬਾਰੇ ਨਹੀਂ ਦੇਖੋ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੈ ਜੀ ਦੇਖੋ ਜਿਹੜੀ ਚੀਜ਼ ਜਿਹੜੀ ਫਸਲ ਜਾਂ ਜਿਹੜੀ ਵੈਰਾਈਟੀ ਸੈਲਰ ਮਾਲਕ ਲੈਣ ਤੋਂ ਇਨਕਾਰ ਕਰ ਰਹੇ ਕੋਈ ਅੱਜ ਰਾਤੋਂ ਰਾਤ ਇਨਕਾਰ ਕਰ ਨਹੀਂ ਰਹੇ ਤਾਂ ਪਹਿਲਾਂ ਹੀ ਪਬਲਿਕ ਡੋਮੇਨ 'ਚ ਇਹ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੈ ਲੈਪਸ ਹੈ ਔਰ ਮੈਂ बार-बार ਕਹਿ ਰਿਹਾ ਕਿ ਸਾਰੀ ਐਗਰੀਕਲਚਰ ਪ੍ਰਣਾਲੀ ਨੂੰ ਲੈ ਕੇ ਬੜਾ ਵੱਡਾ ਲੈਪਸ اور ਫੇਲੀਅਰ ਚੱਲ ਰਿਹਾ ਹੈ ਨਾ ਤਾਂ ਕਿਸਾਨ ਖੁਦਕੁਸ਼ੀ ਰੋਕ ਰਹੀ ਆ ਨਾ ਕਿਸਾਨ ਕਰਜ਼ਾਈ ਹੋਂ ਤੋ ਖੇਤ ਮਜ਼ਦੂਰ ਜਾਂ ਕਿਸਾਨ ਦੀ ਘਟौती ਹੋ ਰਹੀ ਔਰ ਇਹ ਸਾਰੀ ਚੀਜ਼ਾਂ ਵਿਲ ਓਨਲੀ ਹੈਡ ਟੂ ਇਟ ਜਦੋਂ ਉਹਨੂੰ ਐਮਐਸਪੀ ਨਹੀਂ ਮਿਲਨੀ ਜਦ ਉਹਦੀ ਫਸਲ ਨਹੀਂ ਚੱਕੀ ਜਾਣੀ ਤੇ ਫਿਰ ਕੀ ਰਸਤਾ ਆਲਟਰਨੇਟਿਵ ਕਿਸਾਨ ਨੂੰ ਕੀ ਰੂਟ ਦਿਸਦਾ ਜਦੋਂ ਵੱਧ ਕਰਜ਼ਾਈ ਹੁੰਦਾ ਮਜੀਠੀਆ ਸਾਹਿਬ ਸੰਗਨਰ ਨੋ ਉਹਦੇ ਵਿੱਚ ਏਕੇ 47 ਨਹੀਂ ਲੱਗ ਜਾਂਦੇ ਸੋ ਤੁਹਾਨੂੰ ਕੀ ਲੱਗਦਾ ਹੈ ਬਿਆਨ ਜਿਹੜੇ ਨੇ ਲਗਾਇਆ ਕੋਈ ਸਿਆਣੀ ਬੀਬੀ ਦਾ ਸਵਾਲ ਪੁੱਛੀ ਤਾਂ ਕਵਲੀਆਂ ਦਾ ਮੈਂ ਜਵਾਬ ਦੇਣ ਸਭ ਨੂੰ ਮੇਰੀ ਮੇਰੀ ਇੱਕ ਰਿਕਵੈਸਟ ਹੈ ਦੇਖੋ ਐਮਪੀ ਬਣ ਜਾਣਾ ਚਲੋ ਉੱਥੋਂ ਦੇ ਲੋਕਾਂ ਦਾ ਫੈਸਲਾ ਮਗਰ ਉਹਨਾਂ ਦੀ ਇੰਟੈਲੈਕਟ ਲੈਵਲ ਉਹਨਾਂ ਦੀ ਜੋ ਗੱਲਾਂ ਦੀ ਸੋਚਣ ਸ਼ਕਤੀ ਹੈ ਸਮਝ ਹੈ ਉਹ ਤਾਂ ਨਹੀਂ ਨਾ ਬਦਲ ਸਕਦੀ ਔਰ ਮੈਂ ਸਮਝਦਾ ਹਾਂ ਐਮਰਜੈਂਸੀ ਚ ਜੋ ਕੋਛੋ ਗਲਤ ਤਰੀਕੇ ਨਾਲ ਪੰਜਾਬ ਦੀ ਇਸ ਪਵਿੱਤਰ ਧਰਤੀ ਨੂੰ ਪੰਜ ਦਰਿਆਵਾਂ ਦੀ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਜਿਸ ਗਲਤ ਤਰੀਕੇ ਨਾਲ ਸਿੱਖਾਂ ਨੂੰ ਪੋਟਰੇ ਕੀਤਾ ਜਾ ਰਿਹਾ ਉਹ ਬਿਲਕੁਲ ਗਲਤ ਹੈ ਔਰ ਇਹਦੇ ਨਾਲ ਪੰਜਾਬ ਨੂੰ ਔਰ ਪੰਜਾਬੀਆਂ ਦੇ ਮਨ ਨੂੰ ਵੱਡੀ ਠੇਸ ਪਹੁੰਚਣੀ ਹੈ ਔਰ ਸੀਰੀਅਸ ਸੀਰੀਅਸ ਐਲੀਨೇಷਨ ਦਾ ਇਹਦੇ ਚ ਫਿਕਰ ਪੈ ਸਕਦਾ ਔਰ ਭਾਰਤੀ ਜਨਤਾ ਪਾਰਟੀ ਨੂੰ ਭਾਈਚਾਰਕ ਸਾਂਝ ਬਾਰਡਰ ਸਿਕਿਉਰਿਟੀ ਨੂੰ ਜੇ ਕਾਇਮ ਰੱਖਣਾ ਹੈ ਤੇ ਕੰਗਨਾ ਰਣੌਤ ਵਰਗੇ ਲੀਡਰਾਂ ਤੋਂ ਸੈਂਸਰ ਕਰਨਾ ਪੈਣਾ ਉਹਨਾਂ ਨੇ ਪਹਿਲਾਂ ਕਿਸਾਨ ਭਰਾਵਾਂ ਦੇ ਉਲਟ ਬਹੁਤ ਟਿੱਪਣੀ ਕੀਤੀ ਉਹਦਾ ਰਿਜ਼ਲਟ ਖਾਮਯਾਜਾ ਨਿਕਲਿਆ ਸਾਡੀ ਸਤਿਕਾਰਯੋਗ ਬਜ਼ੁਰਗ ਮਾਤਾ ਜੀ ਬਾਰੇ ਕਹਿ ਕੇ ਕਿ ਇਹ ਦਿਹਾੜੀ 'ਚ ਆਉਂਦੇ ਆ ਉਹਦਾ ਬਹੁਤ ਵੱਡਾ ਰੋਸ ਹੋਇਆ ਫਿਰ 에어ਪੋਰਟ ਦਾ ਇਨਸੀਡੈਂਟ ਹੋਇਆ ਹੁਣ ਐਮਰਜੈਂਸੀ ਤੁਹਾਡੇ ਲਈ ਪੈਸੇ ਕਮਾਉਣ ਦਾ ਜ਼ਰੀਆ ਹੋਣਾ ਮਗਰ ਤੁਸੀਂ ਆਪਦੇ ਪੈਸੇ ਕਮਾਉਣ ਦੇ ਜ਼ਰੀਏ 'ਚ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਜਾਂ ਸਿੱਖਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚਾਓ ਮੌਲ ਨਾ ਖਰਾਬ ਕਰੋ ਰਮਨਜੀਤ ਮਛੂਦੇ ਜੀ ਦੇਖੋ ਮੈਨੂੰ ਇਹਨੀਆਂ ਖਬਰਾਂ ਮੇਰੇ ਸਵਾਲ ਕਈ ਪੁੱਛ ਲੇ ਪਤਾ ਨਹੀਂ ਇਹ ਰਵਨੀਤ ਬਿੱਟੂ ਵੀ ਭਗਵੰਤ ਦਾ ਯਾਰ ਹੀ ਆ ਆਜ ਤਾਂ ਇਹਨਾਂ ਦੀ ਬਰਾਬਰ ਦੀ ਹੈ ਇਹਨਾਂ ਦੀ ਸਭ ਤੋਂ ਗੂੜੀ ਦੋਸਤੀ ਹੈ ਇਹਨਾਂ ਦੀ ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ ਇਹ ਇਟ ਰੇਜਸ ਕੁਐਸਚਨ ਔਨ ਰਵਨੀਤ ਬਿੱਟੂ ਇਟਸੈਲਫ ਰਵਨੀਤ ਬਿੱਟੂ ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆਪ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਚੋਲੇ ਗਾਉਂਦੇ ਰਹੇ ਆ ਜੇ ਉਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਅੱਤਵਾਦੀ ਨੰਬਰ 1 ਨੰਬਰ 1 ਟੈਰਰਿਸਟ ਹੈ ਤੇ ਰਾਤੋਂ ਰਾਤ ਤਾਂ ਬਣਿਆ ਨਹੀਂ ਫਿਰ ਇਹ ਬਣਾਉਣ ਚ ਤੇਰਾ ਕੀ ਯੋਗਦਾਨ ਸੀ ਤੂੰ ਆਪ ਦਾ 10 ਪਿਛਲੇ 20 ਸਾਲ ਦੀ ਕਾਰਗੁਜ਼ਾਰੀ ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ ਜਦੋਂ ਤੇਨੂੰ ਯੂਥ ਦਾ ਪ੍ਰਧਾਨ ਬਣਾਇਆ ਜਦੋਂ ਤੇਰੀਆਂ ਟਿਕਟਕ ਦੇ ਲੁਧਿਆਣੇ ਤੋਂ ਕਦੇ ਅਨੰਦਪੁਰ ਸਾਹਿਬ ਤੋਂ ਕਦੋਂ ਕਿੱਥੋਂ ਬਣਾਈਆ ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ-ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਦੇ ਪਿੱਛੇ ਉਹ ਕੋ ਭੁੱਲਿਆ ਦੂਜੀ ਗੱਲ ਜੇ ਉਹ ਹੈ ਟਰਨਿਸ ਨੰਬਰ 1 ਮੈਂ ਇਹਦੀ ਗੱਲ ਹੀ ਆਉਣਾ ਤੇ ਉਹਨੂੰ ਲੀਡਰ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਨੇ ਜੇ ਸਰਕਾਰ 'ਚ ਭਾਈ ਤੂੰ ਵਜ਼ੀਰ ਆ ਔਰ ਜੇ ਇਸ ਸਰਕਾਰ ਦੀ ਮੈਂਬਰ ਪਾਰਲੀਮੈਂਟ ਉਸ ਪਾਰਲੀਮੈਂਟ ਦਾ ਸਪੀਕਰ ਆ ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ ਉਹ ਸੈਲਫ ਗੋਲ ਵਾਲੇ ਹੁੰਦੇ ਆ ਉਹ ਵੀ ਤੁਸੀਂ ਕੰਗਨਾ ਰਨੌਤ ਦਾ ਦੂਜਾ ਹੀ ਰੂਪ ਦੇਖ ਸਮਝੋ ਇਹ ਭਰਾ ਪਹਿਣ ਨੇ ਇਹਨਾਂ ਦੀ ਗੱਲ ਦਾ ਬਾਲਾ ਫਿਕਰ ਨਹੀਂ ਕਰੀਦਾ ਹੁੰਦਾ ਇਹ ਜਿੰਨਾ ਚੁੱਪ ਰਹੇਨ ਉਹਨਾਂ ਦੇਸ਼ ਦਾ ਭਲਾ ਤੇ ਪੰਜਾਬ ਦਾ ਭਲਾ ਥੈਂਕ ਯੂ ਮਾਈਕ ਤੇ ਰਹਿੰਦਾ ਹਾਂ ਸਲਾਮ ਨਾਲ ਯਾਰ ਆਜਾ ਮੇਜਰ ਕਮ ਹਾਂ ਮੇਜਰ ਆਜਾ ਜੀ ਸਰ ਬਰਾਤ ਲਾ ਲੋ ਆ ਜੀ ਨਾਲ ਚੱਲ ਜੀ ਆਲਰੇਡੀ ਚੱਲ ਨਹੀਂ ਸੀ ਜੀ ਬਹੁਤ ਬਹੁਤ